ਸਤਿ ਸ਼੍ਰੀ ਅਕਾਲ, ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਹੜ੍ਹ ਪ੍ਰਭਾਵਿਤ ਇਲਾਕਾ ਮਾਛੀਵਾੜਾ ਦੇ ਗਰੀਬ ਕਿਸਾਨ ਸਤਨਾਮ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਇੱਕ ਛੋਟਾ ਕਿਸਾਨ ਹੈ, ਜਿਸ ਤੇ ਕਰੀਬ 4 ਲੱਖ ਰੁਪਏ ਦਾ ਕਰਜ਼ਾ ਹੈ। ਉਹਨਾਂ ਦੱਸਿਆ ਕਿ ਹੜ੍ਹ ਕਾਰਨ ਉਹਨਾਂ ਦੀ ਸਾਰੀ ਫਸਲ ਬਰਬਾਦ ਹੋ ਚੁੱਕੀ। ਉਹਨਾਂ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਉਹ ਆ ਕੇ ਸਾਰਾ ਹਾਲਾਤ ਵੇਖ ਕੇ ਉਹਨਾਂ ਦੀ ਮਦਦ ਕੀਤੀ ਜਾਏ। ਆਓ ਵੇਖਦੇ ਹਾਂ ਪੂਰੀ ਖਬਰ ਡੀਐਸ ਖਾਲਸਾ ਦੀ ਖਾਸ ਰਿਪੋਰਟ ਵਿੱਚ।
ਮੈਂ ਸਤਨਾਮ ਸਿੰਘ ਜੀ, ਆਹ ਮੇਰੇ ਖੇਤ ਵੇਖ ਲਓ, ਹਾਲਾਤ ਬਹੁਤ ਵਿਗੜੇ ਆ ਤੇ ਪੱਲੇ ਮੇਰੇ ਕੀ ਰਹਿ ਗਿਆ? ਆਹ ਵੇਖੋ, ਆਹ 11 ਇੱਕੀ ਆ ਤੇ 11 ਇੱਕੀ ਦੀ ਡੰਡ ਲੱਥ ਗਈ ਤੇ ਥੋੜ੍ਹੀ ਬਹੁਤੀ ਸਬਜ਼ੀ ਲਾਈ ਸੀ, ਸਬਜ਼ੀ ਵੀ ਨਿਕੰਮੀ ਹੋ ਗਈ ਤੇ ਪਾਣੀ ਤੇ ਗੋਡੇ ਗੋਡੇ ਆ ਵੇਖ ਲਓ ਅਜੇ ਤੱਕ ਖਲੋਤਾ। ਤੇ ਆਹ ਬੋਰ ਆ, ਬੋਰ 'ਚ ਵੀ ਗਾਰ ਆਖਰਾਂ ਦੀ ਲੰਘੀ ਆ, ਇਹ ਵੀ ਹੁਣ ਵੇਖਨੇ ਆ ਹੁਣ ਪਾ ਕੀ ਬਣਦਾ। ਮੇਰਾ 2 ਲੱਖ ਦਾ ਨੁਕਸਾਨ ਹੋ ਗਿਆ ਤੇ ਪੈਲੀ ਆ ਠੇਕੇ ਤੇ, ਉਹਨਾਂ ਨਗਦ ਲੈ ਲਿਆ ਕੈਸ਼, ਤੇ ਮੇਰੇ ਕੋਲ ਕੀ ਰਹਿ ਗਿਆ ਹੁਣ? ਪਾਣੀ ਆ, ਗੋਡੇ ਗੋਡੇ ਪਾਣੀ ਖਲੋਤਾ। ਸਬਜ਼ੀ ਵੀ ਡੰਡ ਲੱਥ ਗਈ ਆ ਸਾਰੀ। ਸਬਜ਼ੀ 3 ਕਨਾਲ ਥਾਂ ਜੇ, ਵਿੱਚ ਮੂਲੀਆਂ ਜੇ, ਇੱਕ ਸੁਹੰਜਣਾ ਸੀ ਬੀਜਿਆ, ਸੁਹੰਜਣਾ ਏਡਾ ਏਡਾ ਸੀ, ਉਹਦੀ ਵੀ ਡੰਡ ਲੱਥ ਗਈ ਆ। ਮੂਲੀ ਆ, ਗਾਜਰ ਸੀ, ਇਹੋ ਜਿਹੀਆਂ ਚੀਜ਼ਾਂ ਸਭ ਕੁਝ ਬੀਜਿਆ ਜੇ, ਪਾਲਕ ਆ, ਸਾਗ ਆ। ਅੱਗੇ ਦੇ ਭਾਜੀ 2 ਲੱਖ ਤੋਂ ਪਲੱਸ ਹੀ ਆ। ਚਲੋ ਇੱਧਰ ਨੂੰ ਸਾਰੀ ਡੰਡ ਲੱਥੀ ਆ, ਕੀ ਰਹਿ ਗਿਆ ਹੁਣ ਸਾਡੇ ਪੱਲੇ? ਆਹ ਸਾਰੇ ਡਿੱਗੇ ਨੇ, ਵਿਰਲੇ ਵਿਰਲੇ ਬੂਟੇ ਬਚੇ ਆ। ਪੈਲੀ ਆ, ਪੈਲੀ ਠੇਕੇ ਵਾਲੇ ਤੇ ਕੈਸ਼ ਪਹਿਲਾਂ ਲੈ ਲਿਆ। ਸਾਡਾ ਕਾਰੋਬਾਰ ਕੁਝ ਨਹੀਂ ਜੇ। ਵੀਰ ਭਰਾ ਜਿਹੜੇ ਸੇਵਾਦਾਰ ਆ, ਉਹ ਸਾਡੇ ਕੋਲ ਪੂਰੇ ਪਹੁੰਚਣ ਡੇ ਨੇ, ਲੰਗਰ ਪਾਣੀ ਪਹੁੰਚਣ ਡਿਆ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਨਹੀਂ ਜੀ ਆਇਆ। ਮੈਂ 3.5 ਲੱਖ ਦੇ ਥੱਲੇ ਆ, ਮੇਰਾ ਹਜੇ ਥੋੜ੍ਹਾ ਜਿਹਾ ਸਾਲ ਹੀ ਹੋਇਆ ਤੇ 3.5 ਲੱਖ ਰੁਪਈਆ ਮੈਂ ਚੁੱਕਿਆ ਕਰਜ਼ਾ ਤੇ ਫਿਰ ਆਪਣੀ ਕੁੜੀ ਦਾ ਇਲਾਜ ਕਰਾਇਆ ਜੀ।
ਕੀ ਗੱਲ ਸੀ, ਕੁੜੀ ਠੀਕ ਨਹੀਂ?
ਇਨਫੈਕਸ਼ਨ ਹੀ, ਇਨਫੈਕਸ਼ਨਾਂ ਨੂੰ ਕਿਸੇ ਸਰਕਾਰੀ ਹਸਪਤਾਲ ਵੀ ਜਾਂਦੇ ਰਹੇ ਆ, ਇਹੋ ਹੀ ਆ, ਲਿਆ ਲਿਆ ਕੇ ਦਵਾਈਆਂ ਢੇਰ ਲਾਤਾ ਸੀ, ਫਿਰ ਹਾਰ ਕੇ ਪ੍ਰਾਈਵੇਟ ਮੈਨੂੰ ਖੜਨਾ ਪਿਆ।
ਕਿਹੜੇ?
ਕਿਹੜੀ ਹਸਪਤਾਲ ਸੀ?
ਕਿਹੜੀ?
ਹਾਂਜੀ, ਹਾਂਜੀ ਸਰ, ਬਹੁਤ ਖਰਚਾ ਆਇਆ ਤੇ ਮੈਨੂੰ ਪਿੰਡੋਂ ਵੀ ਬੜੀ ਮਦਦ ਕੀਤੀ ਆ। ਮੈਨੂੰ 70-80 ਹਜ਼ਾਰ ਰੁਪਇਆ ਪਿੰਡੋਂ ਗਿਆ, 3.5 ਲੱਖ ਚ ਪੈਲੀ ਗਹਿਣੇ ਪਾ ਕੇ ਤੇ ਫੇਰ ਮੈਂ ਇਲਾਜ ਕਰਾਇਆ। 8 ਸਾਲਾਂ ਦਾ ਆਇਆ ਤੇ ਆ, 8 ਸਾਲ ਕਿੱਥੇ ਮੇਰੇ ਕੋਲ ਬਲ ਕਰਜ਼ਾ ਲੱਥਣਾ ਨਹੀਂ ਮੇਰੇ ਕੋਲ। ਜੇ ਜਿੱਥੋਂ ਮਰਜ਼ੀ ਪਿੰਡੋਂ ਹੀ ਪੁੱਛ ਸਕਦੇ ਹੋ ਤੇ ਕਹੇ ਇਹ ਇਹਨੇ ਮੁੰਡੇ ਨੇ ਗਹਿਣੇ ਪਾਈ ਹੈ ਕਿ ਨਹੀਂ ਪਾਈ, ਇਹ ਸਬੂਤ ਹੈ ਸਾਡੇ ਕੋਲ। ਮੇਰੇ ਕੋਲ ਵੱਧ ਤੋਂ ਵੱਧ ਮਦਦ ਕੀਤੀ ਜਾਏ, ਜਿੱਥੋਂ ਮਰਜ਼ੀ ਪਿੰਡੋਂ ਹੀ ਪੁੱਛ ਸਕਦੇ ਹੋ।